ਲੋਕਾਂ ਨੂੰ ਸਾਹਿਤ ਨਾਲ ਜੋੜਨ ਅਤੇ ਘਰ ਘਰ ਸਾਹਿਤ ਪਹੁੰਚਾਉਣ ਦੇ ਉਦੇਸ਼ ਨਾਲ tarksheel ਸੁਸਾਇਟੀ ਪੰਜਾਬ ਇਕਾਈ ਮੋਹਾਲੀ ਵੱਲੋਂ ਸੂਬਾ ਆਗੂ ਜਸਵੰਤ ਮੋਹਾਲੀ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਇੱਕ ਪੁਸਤਕ ਪ੍ਰਦਰਸ਼ਨੀ ਮਿੰਨੀ ਸੈਕਟਰੀਏਟ ਚੰਡੀਗੜ੍ਹ ਦੇ ਬਾਹਰ ਲਗਾਈ ਗਈ। ਪੁਸਤਕਾਂ ਦੀ ਸਟਾਲ ਤੇ ਬਹੁਤ ਸਾਰੇ ਪੁਸਤਕ ਪ੍ਰੇਮੀਆਂ ਵੱਲੋਂ ਫੇਰਾ ਪਾਇਆ ਗਿਆ ਅਤੇ ਵੱਡੀ ਗਿਣਤੀ ਵਿੱਚ ਉਸਾਰੂ ਸਾਹਿਤ ਖਰੀਦਿਆ ਗਿਆ। ਇਸ ਸੰਬੰਧੀ tarksheel TV ਦੀ ਟੀਮ ਨਾਲ ਗੱਲਬਾਤ ਕਰਦਿਆਂ ਜਸਵੰਤ ਮੋਹਾਲੀ ਜੀ ਨੇ ਕਿਹਾ।
ਤੇ ਬਹੁਤ ਸਾਰੇ ਲੋਕ ਜਿਹੜੇ ਆਪਣੇ ਕੰਮਾਂ ਤੋਂ ਫੈਡ ਅਪ ਹੋ ਕੇ ਤੇ ਉਸ ਤੋਂ ਬਾਅਦ ਮੋਬਾਈਲ ਤੇ ਲੱਗ ਜਾਂਦੇ ਸੀ, ਉਹਨਾਂ ਨੂੰ ਲੱਗਦਾ ਵੀ ਅਸੀਂ ਓਨਾ ਹੀ ਫੇਰ ਥੱਕ ਜਾਂਦੇ ਹਾਂ ਮੋਬਾਈਲ ਦੇਖਦੇ ਦੇਖਦੇ, ਤੇ ਇਸ ਕਰਕੇ ਵੀ ਬਹੁਤ ਸਾਰੇ ਲੋਕਾਂ ਦਾ ਜਿਹੜਾ ਰੁਝਾਨ ਆ ਹੁਣ ਮੋਬਾਈਲ ਦੀ ਜਗ੍ਹਾ ਕਿਤਾਬ ਨੂੰ ਇੱਕ ਚੰਗੇ ਆਲਟਰਨੇਟ ਦੇ ਰੂਪ 'ਚ ਦੇਖਿਆ ਜਾ ਰਿਹਾ। ਤੇ ਇਹ ਇੱਕ ਚੰਗਾ ਸ਼ੁਭ ਸ਼ਗਨ ਆ, ਇੱਕ ਸ਼ੁਭ ਚੰਗਾ ਇਹ ਜਿਹੜਾ ਸਾਡੇ ਸਮੇਂ ਦੀ ਜਿਹੜੀ ਲੋੜ ਹੈ ਕਿਤਾਬਾਂ। ਹਾਂ, ਦੋਏ ਤਰ੍ਹਾਂ ਦੀਆਂ ਕਿਤਾਬਾਂ ਜਿਹੜੀਆਂ, ਇੱਕ ਤਾਂ ਸਾਹਿਤ ਦੇ ਜਿਹੜੇ ਰਸੀਆ ਲੋਕ ਨੇ, ਜਿਨ੍ਹਾਂ ਨੇ ਕਹਾਣੀਆਂ ਖਰੀਦਣੀਆਂ, ਕੱਲੀਆਂ ਕਹਾਣੀਆਂ ਦੀਆਂ ਕਿਤਾਬਾਂ, ਜਾਂ ਕੁਝ ਜਿਹੜੇ ਰਾਈਟਰ ਲੇਖਕ ਇਹੋ ਜਿਹੇ ਆ ਜਿਨ੍ਹਾਂ ਦਾ ਕਾਫੀ ਨਾਂ ਹੈ, ਜਿਵੇਂ ਨਰਿੰਦਰ ਸਿੰਘ ਕਪੂਰ ਦੀ ਮੈਂ ਗੱਲ ਕੀਤੀ ਹੈ। ਤੇ ਇਸ ਤੋਂ ਬਿਨਾਂ ਕੁਝ ਲੋਕ ਆ ਕੇ ਸਿੱਧੇ ਹੀ ਮੰਗ ਲੈਂਦੇ ਆ ਵੀ ਸਾਨੂੰ ਕੋਈ ਇਦਾਂ ਦਾ ਦਿਓ, ਜਿਵੇਂ ਬੱਚਿਆਂ ਦੀ ਕੋਈ ਕਿਤਾਬ ਦਿਓ ਜਾਂ ਕੋਈ ਛੋਟੀਆਂ-ਛੋਟੀਆਂ ਕਹਾਣੀਆਂ ਦਿਓ। ਤੇ ਉਹਦੇ ਵਿੱਚ ਆਪਣੀਆਂ ਜਿਹੜੀਆਂ ਕਿਤਾਬਾਂ ਹੈ tarksheel ਸੁਸਾਇਟੀ ਦੀਆਂ, ਜਿਵੇਂ ਇਹ ਹੈ ਭੂਤਾਂ ਵਾਲੀ ਹਵੇਲੀ ਜਾਂ ਮਿੱਟੀ ਤੋਂ ਮਨੁੱਖ ਤੱਕ, ਤੁਸਾਂ ਪੁੱਛਿਆ, ਇਸ ਤਰ੍ਹਾਂ ਇਹਨਾਂ ਦੀ ਵੀ ਜਿਹੜੀ ਚੰਗੀ ਅਸੀਂ ਇੱਥੇ ਦੇਖਿਆ ਕਿ ਜਦੋਂ ਉਹਨਾਂ ਨੂੰ ਦੱਸੀਦਾ devpursh ਵਰਗੇ ਕਿਤਾਬ ਬਾਰੇ ਕਿ ਇਹ ਤਕਰੀਬਨ ਸਾਡੀ 2 ਲੱਖ ਦੇ ਨੇੜੇ ਤੇੜੇ ਕਿਤਾਬ ਹੈ ਜਿਹੜੀ ਇਹ ਵਿਕ ਚੁੱਕੀ ਆ, ਤਾਂ ਉਹਨਾਂ ਨੂੰ ਬੜੀ ਕਿਉਰਿਓਸਿਟੀ ਹੁੰਦੀ ਹੈ ਜਾਣਨ ਦੀ। ਆਪਣੀਆਂ ਕਿਤਾਬਾਂ ਵੀ ਕਾਫੀ ਚੰਗੀ ਗਿਣਤੀ 'ਚ ਵਿਕਦੀਆਂ। ਅਸੀਂ ਆਪਣੇ ਇਹ ਕੈਲੰਡਰ ਛਪਾਇਆ ਹੋਇਆ ਛੋਟਾ ਜਿਹਾ ਜੇਬੀ ਕੈਲੰਡਰ, ਇਹ ਦੋ ਕੰਮ ਆਉਂਦਾ। ਇੱਕ ਤਾਂ ਕਿਤਾਬ ਦੇ ਵਿੱਚ ਪੰਨਾ ਮੋੜਨ ਦੀ ਥਾਂ ਤੇ ਤੁਸੀਂ ਇਹ ਰੱਖ ਸਕਦੇ ਹੋ। ਇਹਦੇ ਉੱਪਰ ਸਾਡਾ ਜਿਹੜਾ ਹੈਗਾ ਬਲੌਂਗੀ ਦਾ ਫੋਨ ਨੰਬਰ ਤੇ ਐਡਰੈਸ ਦਿੱਤਾ ਹੋਇਆ। ਜੇ ਕੋਈ ਬੰਦਾ ਕਿਤਾਬਾਂ ਮੰਗਾਉਣੀਆਂ ਚਾਹੁੰਦਾ ਹੈ ਤਾਂ ਸਾਡੇ ਕੋਲੋਂ ਮੰਗਾ ਵੀ ਸਕਦਾ ਹੈ। ਤੇ ਇਸ ਤੋਂ ਬਿਨਾਂ tarksheel ਮੈਗਜ਼ੀਨ ਜੇ ਕਿਸੇ ਨੇ ਲਵਾਉਣਾ ਉਹ ਵੀ ਲਵਾ ਸਕਦਾ ਹੈ। ਤੇ ਦਿਨ ਜਿਹੜੇ ਕੋਈ ਸਾਡੇ ਫਿਕਸ ਨਹੀਂ ਹੈਗੇ, ਅਸੀਂ ਪਹਿਲਾਂ ਮਾਰਚ ਦੇ ਵਿੱਚ ਲਾਇਆ ਸੀ, ਹੁਣ ਅਪ੍ਰੈਲ ਚ ਲਾਇਆ। ਤੇ ਕਿਉਂਕਿ ਸਾਡਾ ਇਹ ਵਰਕਿੰਗ ਡੇ ਚ ਦੁਪਹਿਰ ਦੇ ਟਾਈਮ ਜਦੋਂ ਦਫ਼ਤਰ ਦੇ ਵਿੱਚ ਛੁੱਟੀ ਹੁੰਦੀ ਹੈ ਉਦੋਂ ਇਹ ਲਾਉਣਾ ਹੁੰਦਾ, ਇਸ ਕਰਕੇ ਅੱਗੇ ਮੌਸਮ ਜ਼ਿਆਦਾ ਗਰਮੀ ਵਾਲਾ ਆ ਜਾਣਾ, ਉਹਨੂੰ ਦੇਖਦਿਆਂ ਹੋਇਆਂ ਅਸੀਂ ਸੋਚਿਆ ਵੀ ਹੁਣ ਅਪ੍ਰੈਲ ਦੇ ਮਹੀਨੇ ਇੱਕ ਵਾਰੀ ਲਾ ਦਈਏ। ਤੇ ਫਿਰ ਅਸੀਂ ਈਵਨਿੰਗ ਦੇ ਵਿੱਚ ਸ਼ਾਮ ਦੇ ਟਾਈਮ ਮੋਹਾਲੀ ਹੀ ਜਿਹੜਾ ਬੁੱਕ ਸਟਾਲ ਅੱਗੇ ਕੰਟੀਨਿਊ ਰੱਖਾਂਗੇ। ਇੱਥੇ ਫਿਰ ਹੁਣ ਹੋ ਸਕਦਾ ਆਪਾਂ ਜਿਹੜਾ ਜਦੋਂ ਮੌਸਮ ਕੁਝ ਠੀਕ ਹੋ ਜਾਊਗਾ ਉਦੋਂ ਦੁਬਾਰਾ ਫਿਰ ਸ਼ੁਰੂ ਕਰਾਂਗੇ।
ਬਹੁਤ ਸਾਰੇ EMPLOYEES ਨੇ ਮੈਨੂੰ ਪਰਸਨਲੀ ਕੰਟੈਕਟ ਕੀਤਾ ਵੀ ਸਾਨੂੰ ਇਹ ਵਾਲੀ ਕਿਤਾਬ ਮੁਹੱਈਆ ਕਰਵਾਓ, ਇਹ ਵਾਲੀ ਕਿਤਾਬ ਕਿੱਥੇ ਹੋਏਗੀ। ਤੋ ਮੈਂ ਇੱਦਾਂ ਹੈਲਪ ਵੀ ਉਹਨਾਂ ਦੀ ਕਰਨਾ ਚਾਹੁੰਦਾ ਕਿ ਜੇ ਕੋਈ ਕਿਤਾਬ ਸਾਡੇ ਕੋਲ ਅਵੇਲੇਬਲ ਨਹੀਂ ਵੀ ਹੈ ਤਾਂ ਹੋ ਸਕੇ ਜੇ ਆਪਾਂ ਉਹਨਾਂ ਨੂੰ ਕਿਸੇ ਪਬਲਿਸ਼ਰ ਕੋਲੋਂ ਜਾਂ ਕਿਸੇ ਬੁੱਕ ਸਟੋਰ ਤੋਂ ਅਵੇਲੇਬਲ ਕਰਵਾ ਕੇ ਦਈਏ, ਤਾਂ ਜੋ ਉਹਨਾਂ 'ਚ ਦੁਬਾਰਾ ਜਿਹੜਾ ਕਿਤਾਬਾਂ ਪੜ੍ਹਨ ਦਾ ਰੁਝਾਨ ਜਿਹੜਾ ਉਹ ਪੈਦਾ।